ਜਿਹਨੂੰ ਅਸੀਂ ਪੰਜਾਬ ਕਹਿੰਦੇ ਹਾਂ, ਇੱਕ ਜ਼ਮਾਨੇ ਦੇ ਉੱਤੇ ਇਹ ਸਪਤ ਸਿੰਧੂ ਹੁੰਦਾ ਸੀ।
ਹੂੰ
ਸਪਤ ਸਿੰਧੂ ਤੋਂ ਵੀ ਪਹਿਲਾਂ ਇਹ ਦਰਾਵੜ ਹੋਮਲੈਂਡ ਸੀ।
ਹੂੰ
ਅਤੇ ਦਰਾਵੜ ਲੋਕਾਂ ਦੇ ਜੀਨਸ ਤੋਂ ਲੈ ਕੇ ਜਿਹੜੇ ਆਰੀਅਨ ਲੋਕ ਆਏ ਮੱਧ ਏਸ਼ੀਆ ਤੋਂ, ਉਹਨਾਂ ਤੋਂ ਬਾਅਦ ਪਰਸੀਅਨ ਲੋਕ ਆਏ, ਉਸ ਤੋਂ ਬਾਅਦ ਯੂਨਾਨੀ ਆਏ, ਯੂਨਾਨੀਆਂ ਤੋਂ ਬਾਅਦ ਕੁਸ਼ਾਣ ਆਏ, ਸ਼ੱਕ ਆਏ, ਹੂਣ ਆਏ, ਮੰਗੋਲ ਆਏ, ਫਿਰ ਮੁਗਲ ਆਏ।
ਹੂੰ
ਇੰਨੇ ਸਾਰੇ ਲੋਕਾਂ ਦੇ ਜੀਨ ਜਿੱਥੇ ਹੈਗੇ ਨੇ, ਤੁਸੀਂ ਇਹ ਸੋਚੋ ਵੀ ਕਿੰਨੇ ਸਾਰੀ ਵੈਰਾਈਟੀ ਹੈ।
ਹੂੰ
ਇਹ ਸਾਰਿਆਂ ਦੇ ਚੰਗੇ ਗੁਣ, ਕਿਉਂਕਿ ਜੈਨੇਟਿਕਸ ਦਾ ਇੱਕ ਅਸੂਲ ਹੈ ਕਿ ਜਿਹੜੀਆਂ ਸਾਡੀਆਂ ਔਲਾਦਾਂ ਨੇ ਉਹ ਚੰਗੇ ਗੁਣ ਲੈ ਲੈਂਦੀਆਂ ਨੇ ਅਤੇ ਮਾੜੇ ਗੁਣ ਜਿਹੜੀਆਂ ਨੇ ਜਿਹੜੇ ਨੇ ਉਹ ਆਪਣੇ ਆਪ ਸੁਪਰੈਸ ਹੋ ਜਾਂਦੇ ਆ।
ਹੂੰ ਹੂੰ ਹੂੰ
ਅਤੇ ਅਸੀਂ ਇੰਨੀਆਂ ਨਸਲਾਂ ਦੇ ਚੰਗੇ ਗੁਣ ਲੈ ਕੇ ਜਿਹੜੀ ਨਸਲ ਪੈਦਾ ਹੋਈ ਜਿਹਨੂੰ ਪੰਜਾਬੀ ਕਿਹਾ ਜਾਂਦਾ, ਅਤੇ ਨੈਚੁਰਲੀ ਇਹ ਨਸਲ ਨੇ ਸੁਪੀਰੀਅਰ ਹੋਣਾ ਸੀ।
ਹੂੰ ਹੂੰ
ਅਤੇ ਅਸੀਂ ਆਪਣੀ ਭਾਸ਼ਾ 'ਚ ਇਹਨੂੰ ਅਡਾਪਟਡ ਬੋਲਦੇ ਹਾਂ।
ਹੂੰ
ਇਹ ਨਸਲ ਬਹੁਤ ਜ਼ਿਆਦਾ ਅਡਾਪਟਡ ਹੈ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਵੀ ਸਿਰਫ ਇੱਥੇ ਦੇ ਰਹਿਣ ਵਾਲਿਆਂ ਦੇ ਜੈਨੇਟਿਕਸ ਨਹੀਂ ਹੈ, ਇਹ ਅਲੱਗ-ਅਲੱਗ ਦੇਸ਼ਾਂ ਤੋਂ ਆਏ ਹੋਏ ਜੈਨੇਟਿਕਸ ਨੇ।
ਹਾਂਜੀ, ਇਹ ਦੇਖੋ ਇੱਕ ਮੁੱਦਾ ਹੈ, ਅੱਜ ਕੱਲ੍ਹ ਵੀ ਪ੍ਰਵਾਸ ਦੀ ਗੱਲ ਕਰਦੇ ਹਾਂ ਅਸੀਂ, ਇਹ ਵੀ ਇੱਕ ਪ੍ਰਵਾਸ ਹੀ ਹੈ।
ਪ੍ਰਵਾਸ ਦੀ ਗੱਲ ਕਰਦੇ ਹਾਂ। ਹੂੰ
ਦੇਖੋ, ਇੱਕ ਜ਼ਮਾਨੇ ਦੇ ਉੱਤੇ ਜਦੋਂ ਦਰਵੜ ਲੋਕ ਇੱਥੇ ਰਹਿੰਦੇ ਸੀ, ਦਰਵੜਾਂ ਤੋਂ ਪਹਿਲਾਂ ਕੋਈ ਸੱਭਿਅਤਾ ਸੀਗੀ ਜਾਂ ਨਹੀਂ ਸੀ ਸਾਨੂੰ ਨਹੀਂ ਪਤਾ, ਉਹਦੇ ਬਾਰੇ ਕੋਈ ਇਤਿਹਾਸਕ ਪ੍ਰਮਾਣ ਨਹੀਂ ਮਿਲੇ।
ਹੂੰ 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 ਹੂੰ
ਅਤੇ ਪਰ ਦਰਾਵੜ ਤੋਂ ਬਾਅਦ ਜਦੋਂ ਆਰੀਅਨ ਲੋਕ ਆਏ, ਅਤੇ ਆਰੀਅਨ ਲੋਕ ਸਿਰਫ ਇਸ ਕਰਕੇ ਇੱਥੇ ਆਏ ਕਿ ਇਹ ਬੜੀ ਜ਼ਰਖੇਜ਼ ਭੂਮੀ ਹੈ, ਉਪਜਾਊ ਭੂਮੀ ਹੈ, ਉਹ ਖਿੱਚੇ ਚਲੇ ਆਏ, ਕਿਉਂਕਿ ਉਹ ਤਾਂ ਚਰਵਾਹੇ ਸੀ, ਆਰੀਅਨ ਲੋਕ ਤਾਂ ਚਰਵਾਹੇ ਸੀ ਅਤੇ ਦਰਵੜ ਲੋਕ ਤਾਂ ਸੱਭਿਅਤਾਵਾਂ 'ਚ ਰਹਿੰਦੇ ਸੀ, ਉਹ ਖੇਤੀ ਕਰਦੇ ਸੀ, ਸ਼ਹਿਰ ਵਸਾਏ ਸੀ, ਉਹਨਾਂ ਨੇ ਬੜੇ ਹੀ ਸਾਇੰਟੀਫਿਕ ਸ਼ਹਿਰ ਵਸਾਏ, ਮੋਹਨਜੋ ਦੜੋ, ਹੜੱਪਾ।
ਹੂੰ ਹੂੰ ਉਪਜਾਊ ਭੂਮੀ। ਹੂੰ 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 ਚਰਵਾਹੇ ਸੀ। ਹੂੰ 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 ਹਾਂਜੀ ਹਾਂਜੀ ਹਾਂਜੀ।
ਹੂੰ ਹਾਂ, ਅਤੇ ਇਸ ਕਰਕੇ ਇਹ ਆ ਵੀ ਇੱਥੋਂ ਦੀ ਜਿਹੜੀ ਉਪਜਾਊਪੁਣਾ ਹੈ, ਕੁਦਰਤ ਨੇ ਭਰ ਭਰ ਕੇ ਝੋਲੀ ਇੱਥੇ ਦਾਤਾਂ ਵੰਡੀਆਂ ਹੋਈਆਂ ਨੇ ਇਸ ਧਰਤੀ 'ਤੇ।
ਹੂੰ
ਇਸ ਕਰਕੇ ਸਾਰੇ ਲੋਕ ਆਏ ਅਤੇ ਉਹਨਾਂ ਸਾਰਿਆਂ ਦੇ ਜੀਨ ਇੱਥੇ ਰਹਿ ਗਏ, ਅੱਜ ਵੀ ਮੌਜੂਦ ਨੇ।
ਹੂੰ
ਇਸੇ ਕਰਕੇ ਹੀ ਪੰਜਾਬੀ ਜਿਹੜੇ ਨੇ ਬਹੁਤ ਜ਼ਿਆਦਾ, ਤੁਸੀਂ ਸਟਰੋਂਗ ਕਹਿ ਲਓ ਜਾਂ ਅਡਾਪਟਡ ਕਹਿ ਲਓ, ਜਿਵੇਂ ਦਿਲ ਕਰਦਾ।
ਆਰੀਅਨਸ ਵੈਸੇ ਇਹ ਆਏ ਕਿਸ ਪਾਸੋਂ ਸੀ, ਕਿਹੜੇ ਦੇਸ਼ ਤੋਂ ਕਹਿੰਦੇ ਆਏ ਸੀਗੇ?
ਆਰੀਅਨ ਸੈਂਟਰਲ ਏਸ਼ੀਆ ਤੋਂ ਆਏ ਔਰ ਸੈਂਟਰਲ ਏਸ਼ੀਆ ਤੋਂ ਹੀ ਬਾਅਦ ਵਿੱਚ ਮੁਗਲ ਵੀ ਆਏ।
ਅੱਛਾ, ਸੈਂਟਰਲ ਏਸ਼ੀਆ। ਅੱਛਾ, ਉੱਥੋਂ ਹੀ ਮੁਗਲਾਂ ਨੇ, ਉੱਥੋਂ ਹੀ ਆਏ।
ਹਾਂ, ਤੁਰਕ ਵੀ ਉੱਥੋਂ ਹੀ ਆਏ। ਹਾਂ, ਅਤੇ ਪਰ ਉਹਨਾਂ ਤੋਂ ਇਲਾਵਾ ਈਰਾਨ ਤੋਂ ਪਰਸੀਅਨ ਵੀ ਆਏ ਪਹਿਲਾਂ।
ਹੂੰ
ਹੂੰ ਅਤੇ ਪਰਸੀਅਨਾਂ ਨੇ ਤੇ ਜਿਹੜਾ ਪਾਕਿਸਤਾਨੀ ਪੰਜਾਬ ਆ, ਇੱਥੋਂ ਤੱਕ ਤੇ ਉਹਨਾਂ ਨੇ ਹਕੂਮਤ ਹੀ ਕਾਇਮ ਕਰ ਲਈ ਸੀ ਆਪਣੀ।
ਹੂੰ ਬਿਲਕੁਲ ਸਹੀ।
ਅਫਗਾਨਿਸਤਾਨ ਉਹਨਾਂ ਦਾ ਇੱਕ ਸੂਬਾ ਸੀ।
ਸੂਬਾ ਸੀ।
ਅਤੇ ਇਸ ਕਰਕੇ ਬੜੀਆਂ ਨਸਲਾਂ ਆਈਆਂ ਇੱਥੇ।
ਹੂੰ ਆ ਦ੍ਰਵਿੜ ਕਹਿੰਦੇ ਹੋ ਵੀ ਜਿਹੜੇ ਇੱਥੇ ਦੇ ਵਸਨੀਕ ਸੀਗੇ, ਉਹ ਦ੍ਰਵਿੜ ਆਪਾਂ ਉਹਨਾਂ ਲੋਕਾਂ ਨੂੰ ਹੀ ਕਹਿੰਦੇ ਆ ਜਿਹੜੇ ਇਸ ਸਮੇਂ ਸਾਊਥ ਦੇ ਵਿੱਚ ਰਹਿੰਦੇ ਆ, ਸਾਊਥ ਦੀਆਂ ਸਟੇਟਸ ਦੇ ਵਿੱਚ ਰਹਿੰਦੇ।
ਜੀ, ਐਗਜ਼ੈਕਟਲੀ ਐਗਜ਼ੈਕਟਲੀ, ਕਿਉਂਕਿ ਇੱਥੇ ਲਾਗੇ ਇੱਕ ਜਗ੍ਹਾ ਹੈ ਸੰਘੋਲ।
ਐਗਜ਼ੈਕਟਲੀ। ਹਾਂਜੀ, ਸੰਘੋਲ।
ਸੰਘੋਲ ਦੇ ਤੁਸੀਂ ਅਜਾਇਬ ਘਰ 'ਚ ਜਾਓ ਤੇ ਜਿਹੜੀਆਂ ਉੱਥੇ ਮੂਰਤੀਆਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਜਿਹੜੇ ਕੱਦ ਨੇ, ਜੋ ਉਹਨਾਂ ਦੇ ਸਰੀਰਕ ਬਣਤਰ ਹੈ, ਜੋ ਉਹਨਾਂ ਦੇ ਮੱਥੇ ਨੇ, ਹੂੰ, ਜੋ ਉਹਨਾਂ ਦੇ ਸਰੀਰ ਦੀ ਹੋਰ ਬਣਤਰ ਹੈ, ਉਹ ਦਰਵੜ ਲੋਕਾਂ ਵਾਲੀ ਹੈ।
ਬਿਲਕੁਲ ਸਹੀ ਹੈ। ਹੂੰ ਹੂੰ ਮੱਥੇ ਨੇ, ਹੂੰ ਹੂੰ ਉਹ ਦਰਾਵਿੜ ਲੋਕਾਂ ਲਈ।
ਉਹੀ ਅਸਲੀ ਨਸਲ ਹੈ ਇੱਥੋਂ ਦੀ।
ਅੱਛਾ ਜੀ। ਮਤਲਬ ਜਿਵੇਂ ਅਸੀਂ ਦੇਖਦੇ ਹਾਂ ਵੀ ਪੰਜਾਬੀਆਂ ਦੇ ਰੰਗ ਥੋੜ੍ਹੇ ਜਿਹੇ ਕਿਹਾ ਜਾਂਦਾ ਸਾਫ਼ ਨੇ, ਤੇ ਉਹਨਾਂ ਦੇ ਰੰਗ ਥੋੜ੍ਹੇ ਜਿਹੇ ਪੱਕੇ ਨੇ, ਵੀ ਪੱਕੇ ਜਿਹੇ ਰੰਗ ਨੇ, ਤੇ ਉਹ ਅ, ਮਤਲਬ ਅਸਲ ਦੇ ਵਿੱਚ ਇੱਥੇ ਰਹਿਣ ਵਾਲੇ ਦੇ ਰੰਗ ਉੱਦਾਂ ਦੇ ਸੀਗੇ।
ਹਾਂਜੀ ਹਾਂਜੀ। ਹਾਂ, ਅਸਲ ਅਸਲੀ ਰੰਗ ਉਹ ਆ, ਪੱਕਾ ਰੰਗ ਹੀ ਅਸਲੀ ਰੰਗ ਹੈ।
ਹੂੰ ਹੂੰ
ਇਹ ਪੰਜਾਬ ਦੀ ਧਰਤੀ ਦਾ ਤੇ ਉਹੀ ਰੰਗ ਹੈ।
ਪੰਜਾਬ ਦੀ ਧਰਤੀ ਦਾ ਹੀ ਰੰਗ। ਮਤਲਬ ਪੁਰਾਣੇ ਪੰਜਾਬੀ ਅੱਜ ਤੋਂ ਦਸ ਪੰਦਰਾਂ ਹਜ਼ਾਰ ਸਾਲ ਪਹਿਲੇ ਵਾਲੇ ਪੰਜਾਬੀ ਉਹ ਸਨ ਜਿਹੜੇ ਹੁਣ ਸਾਊਥ ਦੇ ਵਿੱਚ ਰਹਿੰਦੇ।
ਸਾਊਥ 'ਚ ਰਹਿੰਦੇ ਨੇ। ਤੁਸੀਂ ਦੇਖੋ ਕਿ ਆਰੀਅਨ ਲੋਕ ਇੱਥੇ ਆਏ, ਆਰੀਅਨ ਲੋਕਾਂ ਦਾ ਵੀ ਰੰਗ ਬਦਲ ਗਿਆ।
ਹੂੰ ਆਰੀਅਨ ਲੋਕਾਂ ਦਾ
ਸਾਡੇ ਰੰਗਾਂ ਦਾ ਤੇ ਜਰਮਨੀ ਦੇ ਲੋਕਾਂ ਦੇ ਰੰਗ ਦਾ ਫਰਕ ਹੈ, ਯੂਰਪ ਦੇ ਲੋਕਾਂ ਦੇ ਰੰਗ ਦਾ ਫਰਕ ਹੈ।
ਫਰਕ ਹੈ, ਬਿਲਕੁਲ ਸਹੀ ਗੱਲ। ਰੰਗ ਦਾ ਫਰਕ ਹੈ। ਹੂੰ ਮਤਲਬ ਜਿੱਦਾਂ ਜਿੱਦਾਂ ਅੱਗੋਂ ਜੈਨੇਟਿਕਸ ਚੇਂਜ ਹੁੰਦੇ ਗਏ ਤਾਂ ਇਹ ਰੰਗ ਬਦਲਦਾ।
ਇਹ ਰੰਗ ਬਦਲਦੇ ਗਏ।
ਤੇ ਹੁਣ ਪੰਜਾਬੀਆਂ ਦੇ ਜੀਨਸ ਜਿਹੜੇ ਆ ਉਹ ਚੇਂਜ ਹੁੰਦੇ ਜਾ ਰਹੇ ਆ। ਕਿਹਾ ਜਾਂਦਾ ਸੀ ਅਸੀਂ ਬਹੁਤ ਸਟਰੋਂਗ ਆ, ਪਰ ਹੁਣ।